Senior secondary smart school ਹੈ, ਜਿੱਥੇ ਇੱਕ ਵੀਡੀਓ ਵੱਡੇ ਪੱਧਰ ਤੇ ਸੋਸ਼ਲ ਮੀਡੀਆ ਤੋਂ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਵੱਲੋਂ ਜਿਹੜਾ ਸਕੂਲ ਦੇ ਸਟਾਫ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ, ਲੇਕਿਨ ਨਾਲ ਦੇ ਨਾਲ ਗਾਲੀ ਗਲੋਚ ਵੀ ਜਿਹੜਾ ਭਰਪੂਰ ਕੀਤਾ ਜਾ ਰਿਹਾ Ladies Staff ਦੇ ਨਾਲ। ਤੋੜਭੰਨ ਕੀਤੀ ਜਾ ਰਹੀ ਹੈ ਸਕੂਲ ਦੀ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਹੜੀ ਇੱਥੇ ਤੋੜਭੰਨ ਕੀਤੀ ਗਈ ਹੈ। ਗਮਲੇ ਤੋੜੇ ਗਏ ਨੇ ਸਕੂਲ ਦੇ, ਉਧਰ ਜਿਹੜੀ ਹੈ ਕੁਰਸੀ ਤੋੜੀ ਗਈ ਹੈ ਤੇ ਜਿਹੜੀ ਵੀਡੀਓ ਦੇ ਵਿੱਚ ਵੀ ਨਜ਼ਰ ਆ ਰਿਹਾ। ਸੋ ਕੀ ਪੂਰਾ ਮਾਮਲਾ ਹੋਇਆ ਸੀਗਾ, ਜਿਹੜੇ ਇਲਜ਼ਾਮ ਲਗਾਏ ਗਏ ਨੇ ਕਿ ਸਕੂਲ ਦੇ ਵਿੱਚ ਇੱਕ ਬੱਚੇ ਵੱਲੋਂ ਜਿਹੜਾ ਗਿਆ ਬਾਥਰੂਮ ਕੀਤਾ ਗਿਆ ਤੇ ਜਿਸ ਤੋਂ ਬਾਅਦ ਜਿਹੜਾ ਇਹ ਸਾਰਾ ਵਿਵਾਦ ਭਖਿਆ। On Air ਦੇਖਦੇ ਹੋ ਤੁਸੀਂ, ਅ, ਮੈਂ ਹਾਂ ਦਾਨਿਸ਼ ਗੁਪਤਾ। ਇਸ ਵਕਤ ਮੌਜੂਦ ਹੈਗੇ ਆ ਪੰਡੋਰੀ ਗੋਲਾ ਦੇ ਇੱਕ ਸਕੂਲ ਵਿਖੇ, ਜਿੱਥੋਂ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। Government senior secondary smart school ਹੈ, ਜਿੱਥੇ ਇੱਕ ਵੀਡੀਓ ਵੱਡੇ ਪੱਧਰ ਤੇ ਸੋਸ਼ਲ ਮੀਡੀਆ ਤੋਂ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ, ਜਿੱਥੇ ਇੱਕ ਵਿਅਕਤੀ ਵੱਲੋਂ ਜਿਹੜਾ ਸਕੂਲ ਦੇ ਸਟਾਫ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ, ਲੇਕਿਨ ਨਾਲ ਦੇ ਨਾਲ ਗਾਲੀ ਗਲੋਚ ਵੀ ਜਿਹੜਾ ਭਰਪੂਰ ਕੀਤਾ ਜਾ ਰਿਹਾ Ladies Staff ਦੇ ਨਾਲ। ਤੋੜਭੰਨ ਕੀਤੀ ਜਾ ਰਹੀ ਹੈ ਸਕੂਲ ਦੀ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਿਹੜੀ ਇੱਥੇ ਤੋੜਭੰਨ ਕੀਤੀ ਗਈ ਹੈ। ਗਮਲੇ ਤੋੜੇ ਗਏ ਨੇ ਸਕੂਲ ਦੇ, ਉਧਰ ਜਿਹੜੀ ਹੈ ਕੁਰਸੀ ਤੋੜੀ ਗਈ ਹੈ ਤੇ ਜਿਹੜੀ ਵੀਡੀਓ ਦੇ ਵਿੱਚ ਵੀ ਨਜ਼ਰ ਆ ਰਿਹਾ। ਸੋ ਕੀ ਪੂਰਾ ਮਾਮਲਾ ਹੋਇਆ ਸੀਗਾ, ਜਿਹੜੇ ਇਲਜ਼ਾਮ ਲਗਾਏ ਗਏ ਨੇ ਕਿ ਸਕੂਲ ਦੇ ਵਿੱਚ ਇੱਕ ਬੱਚੇ ਵੱਲੋਂ ਜਿਹੜਾ ਅ, ਕਲਾਸ ਦੇ ਵਿੱਚ ਜਿਹੜਾ ਯੂਰਿਨ ਪਾਸ ਕੀਤਾ ਗਿਆ, ਬਾਥਰੂਮ ਕੀਤਾ ਗਿਆ ਤੇ ਜਿਸ ਤੋਂ ਬਾਅਦ ਜਿਹੜਾ ਇਹ ਸਾਰਾ ਵਿਵਾਦ ਭਖਿਆ। ਉੱਥੇ ਅ, ਜਿਹੜੇ ਲੇਡੀਜ਼ ਵੀ ਮੌਜੂਦ ਸੀਗੇ, ਸਟਾਫ ਮੌਜੂਦ ਸੀਗਾ, ਨਾਲੇ ਬੱਚੀਆਂ ਮੌਜੂਦ ਸੀਗੀਆਂ, ਲੇਕਿਨ ਇਹ ਦੱਸਿਆ ਜਾ ਰਿਹਾ ਕਿ ਉਸ ਬੱਚੇ ਵੱਲੋਂ, ਅੱਠਵੀਂ ਕਲਾਸ ਦੇ ਬੱਚੇ ਵੱਲੋਂ ਇਹ ਸਾਰਾ ਕੁਝ ਜਾਣਬੁੱਝ ਕੇ ਕੀਤਾ ਗਿਆ, ਜਿੱਪ ਖੋਲ੍ਹ ਕੇ ਕਲਾਸ ਦੇ ਵਿੱਚ ਜਿਹੜਾ ਕਾਰਨਾਮਾ ਕੀਤਾ ਗਿਆ, ਜਿਸ ਤੋਂ ਬਾਅਦ ਜਿਹੜਾ ਇਹ ਵਿਵਾਦਾਂ ਦਾ ਜਿਹੜਾ ਘੇਰਾ ਬਣ ਚੁੱਕਿਆ। ਸਕੂਲ ਦੇ ਵਿੱਚ ਇਸ ਵਕਤ ਮੌਜੂਦ ਹੈਗੇ ਆ, ਤਸਵੀਰਾਂ ਦਿਖਾ ਰਹੇ ਹਾਂ। ਅ, ਜਿਹੜੇ ਪ੍ਰਿੰਸੀਪਲ ਸਾਹਿਬਾਨ ਨੇ, ਜਿਹੜੇ ਸਟਾਫ ਨੇ, ਉਹਨਾਂ ਨਾਲ ਗੱਲਬਾਤ ਕੀਤੀ ਹੈ, ਸਾਰੀ ਜਾਣਕਾਰੀ ਉਹਨਾਂ ਨੇ ਦਿੱਤੀ ਹੈ। ਇਸ ਸੰਬੰਧਿਤ ਜਿਹੜੀ ਹੈ ਪੁਲਿਸ ਵੱਲੋਂ ਵੀ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੀ ਮੰਗ ਕੀਤੀ ਗਈ ਹੈ, ਕੰਪਲੇਂਟ ਜਿਹੜੀ ਦਰਜ ਕਰਵਾ ਦਿੱਤੀ ਗਈ ਹੈ। ਕੀ ਪੂਰਾ ਮਾਮਲਾ ਹੈ, ਕਿਉਂ ਇਸ ਤਰੀਕੇ ਨਾਲ ਇਸ ਸਕੂਲ ਦੇ ਵਿੱਚ, ਇੱਕ ਵਿੱਦਿਅਕ ਅਦਾਰੇ ਦੇ ਵਿੱਚ ਆ ਕੇ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਗਾਲੀ ਗਲੋਚ ਕੀਤੀ ਗਈ, ਤੋੜ ਭੰਨ ਕੀਤੀ ਗਈ, ਉਸ ਤੋਂ ਬਾਅਦ ਜਿਹੜਾ ਟੀਚਰਸ ਨੂੰ ਵੀ ਜਿਹੜਾ ਥ੍ਰੈਟ ਕੀਤਾ ਗਿਆ, ਕਾਲ ਕਰਕੇ, ਮੈਸੇਜ ਕਰਕੇ ਧਮਕੀਆਂ ਦਿੱਤੀਆਂ ਗਈਆਂ। ਕੀ ਪੂਰਾ ਮਾਮਲਾ ਹੈ, ਇਸ ਨੂੰ ਲੈ ਕੇ ਸਾਰੀ ਗੱਲਬਾਤ ਕਰ ਲੈਂਦੇ ਆ ਜਿਹੜੇ ਸਕੂਲ ਦੇ ਪ੍ਰਿੰਸੀਪਲ ਨੇ ਤੇ ਪਿੰਡ ਦੇ ਸਰਪੰਚ ਸਾਹਿਬ ਨੇ। ਹਾਂਜੀ ਮੈਮ, ਕੀ ਨਾਮ ਹੈ ਆਪਣਾ ਤੇ ਕਿਹੜੇ ਸਕੂਲ ਦੇ ਤੁਸੀਂ ਟੀਚਰ ਹੋ? ਕੀ ਕੱਲ ਮੈਟਰ ਹੋਇਆ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੇ ਇੱਥੇ ਗਾਲੀ ਗਲੋਚ ਹੋ ਰਹੀ ਹੈ, ਇਲਜ਼ਾਮ ਤੁਹਾਡੇ ਤੇ ਵੀ ਲਗਾਏ ਜਾ ਰਹੇ ਆ ਤੇ ਉਧਰੋਂ ਵੀ ਗਾਲੀ ਗਲੋਚ ਕਾਫੀ ਕਰ ਰਹੇ, ਕੀ ਮੈਟਰ ਹੈ?
ਹਾਂਜੀ, ਮੇਰਾ ਨਾਮ ਅਮਨਦੀਪ ਕੌਰ, ਮੈਥ ਮਿਸਟਰਸ, ਮੇਰਾ ਪਿੰਡ ਕੱਲਾ ਤੇ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੰਡੋਰੀ ਗੋਲਾ ਵਿੱਚ as a math mistress job ਕਰਦੀ ਪਈ ਦੋ ਹਜ਼ਾਰ ਪੰਦਰਾਂ ਤੋਂ। ਤੇ ਬੱਚੇ ਦਾ ਨਾਂ ਅਜੇ ਪ੍ਰਤਾਪ ਆ। ਏਟਥ ਪੀਰੀਅਡ ਸੀ, ਲਾਸਟ ਪੀਰੀਅਡ ਸੀ ਤੇ ਬੱਚੇ ਨੇ ਲਾਸਟ ਬੈਂਚ ਤੇ ਬੈਠਾ ਸੀ ਤੇ ਮੈਡਮ ਜਿਹੜੇ ਸੀ ਉਹਨਾਂ ਦਾ ਜਿਹੜਾ ਕਲਾਸ ਵਿੱਚ ਸਾਇੰਸ ਦਾ ਪੀਰੀਅਡ ਲੱਗਾ ਹੋਇਆ ਸੀ ਉਹਨਾਂ ਦਾ, ਤੇ ਮੈਡਮ ਬਲੈਕ ਬੋਰਡ ਵੱਲ ਨੂੰ ਪ੍ਰੋਜੈਕਟਰ ਤੇ ਕੰਮ ਕਰਵਾਉਂਦੇ ਪਏ ਸੀ ਉਹਨਾਂ ਨੂੰ, ਤੇ ਇਹਨੇ ਬੱਚੇ ਨੇ ਜਿੱਪ ਖੋਲ੍ਹ ਕੇ ਆਪਣੀ ਪੈਂਟ ਦੀ ਅਤੇ ਬਾਥਰੂਮ ਜਿਹੜਾ ਉਹ ਕਲਾਸ ਦੇ ਵਿੱਚ ਹੀ ਪਾਸ ਕਰਤਾ। ਅਤੇ ਕਲਾਸ ਵਿੱਚ ਲੜਕੀਆਂ ਵੀ ਬੈਠੀਆਂ ਸੀ ਅਤੇ ਲੜਕੇ ਵੀ ਸਾਰੇ ਬੈਠੇ ਸੀ। ਜਿਹੜੇ ਉਹ ਤੋਂ ਪਹਿਲੇ ਬੈਂਚ 'ਤੇ ਲੜਕੇ ਬੈਠੇ ਸੀ, ਉਹਨਾਂ ਦੇ ਕੱਲ੍ਹ ਪੁਲਿਸ ਬਿਆਨ ਲੈ ਗਈ। ਉਹਨਾਂ ਦੱਸਿਆ ਕਿ ਸਾਡੇ ਪੈਰਾਂ ਤੱਕ ਬਾਥਰੂਮ ਪਹੁੰਚ ਗਿਆ। ਬੱਚਿਆਂ ਨੇ ਇਹ ਨਹੀਂ, ਉਦੋਂ ਉਹਨਾਂ ਦੇ ਕੋਲ ਇਹ ਗਲਤੀ ਹੋਈ ਕਿ ਉਹਨਾਂ ਨੇ ਜਿਹੜੇ ਕਲਾਸ ਵਿੱਚ ਟੀਚਰ ਸੀ ਉਹਨਾਂ ਨੂੰ ਨਹੀਂ ਦੱਸਿਆ। ਅਤੇ ਜਦੋਂ ਛੁੱਟੀ ਦੀ ਬੈਲ ਹੋ ਗਈ ਅਤੇ ਮੈਂ ਘਰ ਨੂੰ ਜਾਣ ਵਾਸਤੇ ਆਫਿਸ ਵਿੱਚ ਆ ਰਹੀ ਸੀ ਅਟੈਂਡੈਂਸ ਲਗਾਉਣ, ਐਕਟਿਵਾ 'ਤੇ ਸੀ, ਅਤੇ ਬੱਚੇ ਮੈਨੂੰ ਰੋਕ ਕੇ ਉਹਨੂੰ ਫੜ ਕੇ ਲੈ ਕੇ ਆਏ, ਕਲਾਸ ਦੀ ਮੋਨੀਟਰ ਸਰਪ੍ਰੀਤ ਅਤੇ ਅਨਮੋਲ ਬੱਚਾ ਅਤੇ ਨਾਲ ਇੱਕ ਦੋ ਬੱਚੇ ਹੋਰ ਹੀ, ਉਹਨੂੰ ਫੜ ਕੇ ਲੈ ਕੇ ਆਏ ਕਿ ਮੈਡਮ ਇਹਨੇ ਕਲਾਸ ਦੇ ਵਿੱਚ ਬਾਥਰੂਮ ਪਾਸ ਕਰਤਾ। ਅਤੇ ਮੈਂ ਉਹਨੂੰ ਵੇਖਿਆ ਅਤੇ ਕਹਿੰਦਾ ਕਿ ਮੈਡਮ ਇਹ ਝੂਠ ਬੋਲਦੇ ਆ, ਤੁਸੀਂ ਦੱਸੋ ਮੈਂ ਇਹੋ ਜਿਹੀ ਹਰਕਤ ਕਰ ਸਕਦਾ? ਅਤੇ ਮੈਂ ਕਿਹਾ ਵੀ ਅੱਗੇ ਹੋ ਅਤੇ ਮੈਂ ਤੇਰੀ ਪੈਂਟ ਚੈੱਕ ਕਰਾਂ। ਮੈਂ ਵੇਖਿਆ ਉਹਦੀ ਪੈਂਟ ਸੁੱਕੀ ਸੀ ਅਤੇ ਮੈਂ ਉਹਨਾਂ ਨੂੰ ਬੱਚਿਆਂ ਨੂੰ ਸਗੋਂ ਝਿੜਕਿਆ ਕਿ ਤੁਸੀਂ ਝੂਠ ਬੋਲਦੇ ਪਏ ਜੇ। ਅਤੇ ਉਹਨਾਂ ਅੱਗੋਂ ਕਿਹਾ ਕਿ ਮੈਡਮ ਇਹਨੇ ਜਿੱਪ ਖੋਲ੍ਹ ਕੇ ਜਿਹੜਾ ਵਾ ਬਾਥਰੂਮ ਕੀਤਾ ਕਲਾਸ ਦੇ ਵਿੱਚ। ਅਤੇ ਮੈਂ ਫਿਰ ਉਹਨਾਂ ਨੂੰ ਉਦੋਂ ਇਸ ਟਾਈਮ 'ਤੇ ਇਹੋ ਗੱਲ ਕਹੀ ਕਿ ਹੁਣ ਛੁੱਟੀ ਹੋ ਗਈ, ਤੁਸੀਂ ਜਾਓ ਘਰ ਨੂੰ। ਉਹਨੇ ਉਹ ਮੋਨੀਟਰ ਨੂੰ ਵੀ ਧਮਕੀ ਦਿੱਤੀ ਮੇਰੇ ਅੱਗੇ ਆਉਣ ਤੋਂ ਬਾਅਦ ਕਿ ਮੈਂ ਤੈਨੂੰ ਹੁਣ ਬਾਹਰ ਜਾ ਕੇ ਤੇਰਾ ਵੇਖੀ ਕਿੱਦਾਂ ਮੂੰਹ ਭੰਨਦਾ ਚਪੇੜਾਂ ਨਾਲ। ਅਤੇ ਬੱਚਿਆਂ ਨੂੰ ਡਰਾਇਆ ਧਮਕਾਇਆ ਵੀ। ਬੱਚੇ ਕਹਿੰਦੇ ਕਿ ਅਸੀਂ ਕਲਾਸ ਵਿੱਚ ਵੀ ਉਦੋਂ ਮੈਡਮ ਨੂੰ ਇਸੇ ਕਰਕੇ ਨਹੀਂ ਦੱਸਿਆ ਕਿ ਸਾਨੂੰ ਕਲਾਸ ਵਿੱਚ ਧਮਕਾਉਂਦਾ ਸੀ ਕਿ ਜੇ ਤੁਸੀਂ ਮੈਡਮ ਨੂੰ ਸ ਮੇਰੀ ਸ਼ਿਕਾਇਤ ਲਾਈ ਤਾਂ ਤੁਹਾਨੂੰ ਮੈਂ ਬਾਹਰ ਜਾ ਕੇ ਵੇਖੂੰਗਾ। ਅਤੇ ਫਿਰ ਇਹਨਾਂ ਨੇ ਉਹ ਮੈਂ ਚਲੇ ਗਈ ਆ। ਮੈਂ ਇਹ ਕਿਹਾ, ਮੈਂ ਕਿਹਾ ਚਲੋ ਠੀਕ ਹੈ, ਕੋਈ ਗੱਲ ਨਹੀਂ, ਮੈਂ ਸਵੇਰੇ ਆਣ ਕੇ ਕਲਾਸ ਦੇ ਵਿੱਚ ਵੇਖੂੰਗੀ, ਕਿਉਂਕਿ ਉਸ ਟਾਈਮ 'ਤੇ ਮੁੜ ਕੇ ਪੀਅਨ ਜਿਹੜੇ ਆ ਸਾਡੇ ਨਾਲ ਦੀ ਨਾਲ ਹੀ ਕਮਰੇ ਜਿਹੜੇ ਲੌਕ ਕਰ ਦਿੰਦੇ ਆ। ਮੈਂ ਕਿਹਾ ਸਵੇਰੇ ਆਪਾਂ ਆਣ ਕੇ ਵੇਖਾਂਗੇ, ਜੇ ਇਹਨੇ ਕੀਤਾ ਹੋਇਆ ਤਾਂ ਆਪਾਂ ਇਹਦੇ ਪੇਰੈਂਟਸ ਨੂੰ ਕੰਪਲੇਂਟ ਕਰਾਂਗੇ। ਨੈਕਸਟ ਡੇ ਜਦੋਂ ਮੈਂ ਕਲਾਸ ਵਿੱਚ ਗਈ ਆ, ਇਹ ਬੱਚਾ ਕਲਾਸ ਵਿੱਚ ਨਹੀਂ ਆਇਆ ਅਤੇ ਕੁੜੀਆਂ ਸਾਰੀਆਂ ਨੱਕ 'ਤੇ ਰੁਮਾਲ ਰੱਖ ਕੇ ਬੈਠੀਆਂ ਸੀ। ਮੈਂ ਵੀ ਗਈ, ਮੈਨੂੰ ਵੀ ਬਹੁਤ ਬੈਡ ਸਮੈਲ ਆਈ ਕਲਾਸ ਦੇ ਵਿੱਚੋਂ। ਅਤੇ ਉਹ ਕਹਿੰਦੇ ਕਿ ਮੈਡਮ ਕਲਾਸ ਵਿੱਚੋਂ ਬਹੁਤ ਬਦਬੂ ਆ ਰਹੀ ਆ, ਅਤੇ ਕੁੜੀਆਂ ਕਹਿੰਦੀਆਂ ਸਾਨੂੰ ਤਾਂ ਮੈਡਮ ਵੋਮਿਟ ਆਉਣ ਨੂੰ ਤਿਆਰ ਹੋਈ ਆ। ਮੈਂ ਵੇਖਿਆ ਵਾਕਿਆ ਹੀ ਬੁਰਾ ਹਾਲ ਸੀ। ਅਤੇ ਸਾਡੀ ਜਿਹੜੀ ਸਵੀਪਰ ਮਨਦੀਪ ਕੌਰ ਆ, ਉਹਨੂੰ ਮੈਂ ਉਸੇ ਟਾਈਮ ਬੁਲਾਇਆ, ਮੈਂ ਕਿਹਾ ਆਣ ਕੇ ਅਤੇ ਕਮਰਾ ਸਾਫ਼ ਕਰੋ। ਉਹ ਸਗੋਂ ਮੈਨੂੰ ਅੱਗੋਂ ਬੋਲੇ ਕਿ ਜਿਹੜਾ ਬੱਚੇ ਨੇ ਕੀਤਾ ਇਹ ਕਿਹੜੇ ਛੋਟੇ ਆ, ਉਹਨੂੰ ਕਹੋ ਕਰੇ। ਮੈਂ ਕਿਹਾ ਵੀ ਉਹ ਇਸ ਟਾਈਮ ਸਕੂਲ ਵਿੱਚ ਨਹੀਂ ਆਇਆ। ਅਤੇ ਨਾਲ ਪਾਈਪ ਲਾ ਕੇ ਉਹਨਾਂ ਨੇ ਕਮਰਾ ਸਾਫ਼ ਕੀਤਾ, ਮਨਦੀਪ ਕੌਰ ਸਵੀਪਰ ਨੇ ਬੈਂਚ ਵੀ ਧੋਤਾ, ਬੇਸ਼ੱਕ ਤੁਸੀਂ ਉਹਨਾਂ ਨੂੰ ਵੀ ਪੁੱਛ ਸਕਦੇ ਜੇ। ਅਤੇ ਫਿਰ ਉਸ ਤੋਂ ਬਾਅਦ ਮੈਂ ਇਹਦੇ ਫਾਦਰ ਨੂੰ ਤਿੰਨ ਕਾਲ ਮੈਂ ਕੀਤੀਆਂ, ਇਹਨਾਂ ਮੇਰੀ ਕਾਲ ਨਹੀਂ ਰਿਸੀਵ ਕੀਤੀ। ਨੈ ਫਿਰ ਇਹਨਾਂ ਦਾ ਵੱਡਾ ਬੇਟਾ ਜਿਹੜਾ ਪਲੱਸ ਟੂ ਵਿੱਚ ਪੜ੍ਹਦਾ, ਮੈਂ ਕਿਹਾ ਵੀ ਉਹ ਮੇਰਾ ਫੋਨ ਨਹੀਂ ਚੁੱਕ ਰਿਹਾ ਅਤੇ ਤੁਸੀਂ ਉਹਦੇ ਫਾਦਰ ਨੂੰ ਫੋਨ ਕਰਕੇ ਅਤੇ ਕੰਪਲੇਂਟ ਕਰੋ। ਇਹਨਾਂ ਨੇ ਫੋਨ ਕੀਤਾ, ਇਹਨਾਂ ਦਾ ਵੀ ਨਹੀਂ ਰਿਸੀਵ ਕੀਤਾ, ਇਹਨਾਂ ਵੀ ਦੋ ਤਿੰਨ ਵਾਰੀ ਫੋਨ ਕੀਤਾ। ਫਿਰ ਉਸ ਤੋਂ ਬਾਅਦ ਮੈਂ ਕਿਹਾ ਚਲੋ ਕੋਈ ਨਹੀਂ, ਜਿੱਦਣ ਆਊਗਾ ਫਿਰ ਵੇਖਾਂਗੇ। ਫਿਰ ਇਹਨਾਂ ਕੀ ਕੀਤਾ, ਨੈਕਸਟ ਡੇ ਸਵੇਰੇ ਸਵਾ ਅੱਠ ਵਜੇ ਮੈਨੂੰ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ। ਮੈਨੂੰ ਵੋਇਸ ਮੈਸੇਜ ਜਿਹੜੇ WhatsApp 'ਤੇ ਉਹਨਾਂ ਨੇ ਭੇਜਣੇ ਸਟਾਰਟ ਕਰਤੇ ਕਿ ਤੁਸੀਂ ਮੇਰੇ ਬੱਚੇ ਦਾ ਜਿਹੜਾ ਜਾਂ ਗਲਤ ਨਾਂ ਲਾ ਰਹੇ ਜੇ, ਤੁਸੀਂ ਬੱਚਿਆਂ 'ਤੇ ਯਕੀਨ ਕਰ ਰਹੇ ਜੇ, ਤੇ ਮੈਂ ਤੁਹਾਨੂੰ ਵੇਖ ਲੂੰਗਾ। ਮੈਂ ਪ੍ਰਾਇਮਰੀ ਵਿੱਚ ਵੀ ਜਿਹੜਾ ਪ੍ਰਿੰਸੀਪਲ ਸੀ, ਉਹਦੇ ਮੈਂ ਲੱਤਾਂ ਦੇ ਥੱਲਿਓਂ ਦੀ ਕੰਨ ਫੜਾਏ ਸੀ, ਤੁਹਾਡੀ ਪ੍ਰਿੰਸੀਪਲ ਦੇ ਵੀ ਫੜਾਊਂਗਾ, ਤੁਹਾਡੇ ਵੀ ਫੜਾਊਂਗਾ। ਤੇ ਮੈਂ ਅੱਗੋਂ ਕੋਈ ਰਿਐਕਟ ਨਹੀਂ ਕੀਤਾ। ਅਸੀਂ ਫੇਰ ਚੁੱਪ ਰਹੇ ਹਾਂ ਵੀ ਚਲੋ ਕੋਈ ਨਹੀਂ, ਇਹਨੇ ਕਰਤਾ। ਫਿਰ ਨੈਕਸਟ ਡੇ ਫਿਰ ਉਹਨੇ ਆਣ ਕੇ ਸ਼ਾਮ ਨੂੰ, ਅਸੀਂ ਇਹਨਾਂ ਨੂੰ ਨਹੀਂ ਪੰਚਾਇਤ ਸੱਦੀ ਆ, ਇਹ ਸਰ ਵੀ ਆਏ ਆ, ਇੱਕ ਦੂਸਰੀ ਇਸ ਪਿੰਡ ਦੀਆਂ ਦੋ ਪੰਚਾਇਤਾਂ ਵਾ, ਦੂਸਰੇ ਸਰਪੰਚ ਵੀ ਆਏ ਸ਼ਾਮੀ। ਉਹਨਾਂ ਨੂੰ ਸਾਡੇ ਉਸ ਦਿਨ ਇੱਥੇ ਪ੍ਰੋਗਰਾਮ ਸੀ ਤੇ ਇੱਕ ਵਜੇ ਦਾ ਟਾਈਮ ਦਿੱਤਾ। ਚਲੋ ਇਹ ਸਾਰੇ ਸਾਡੀ ਬਹੁਤ ਹੈਲਪ ਕਰਦੇ ਆ ਪਿੰਡ ਵਾਲੇ, ਸਾਰੇ ਇਕੱਠੇ ਹੋ ਕੇ ਆਏ। ਉਹ ਫ- ਮੁੰਡੇ ਦਾ ਚਾਚਾ ਵੀ ਆਇਆ। ਉਹਨਾਂ ਨੂੰ ਅਸੀਂ ਜਦੋਂ ਸਾਰੀਆਂ ਆਡੀਓ ਸੁਣਾਈਆਂ ਤੇ ਇਹਨਾਂ ਨੇ ਕਿਹਾ ਵੀ ਉਹ ਤਾਂ ਬਿਲਕੁਲ ਗਲਤ ਚੱਲਦਾ, ਵੀ ਗਲਤ ਗੱਲ ਆ। ਬੱਚਿਆਂ ਦੇ ਵੀ ਇਹਨਾਂ ਨੇ ਬਿਆਨ ਲਏ ਸਾਰਿਆਂ ਨੇ। ਫਿਰ ਮੈਂ ਨੈਕਸਟ ਡੇ ਮੈਂ ਛੁੱਟੀ ਤੇ ਸੀ, ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕੱਲ੍ਹ ਛੁੱਟੀ ਤੇ ਹਾਂ, ਕੱਲ੍ਹ ਤੁਸੀਂ ਸਕੂਲ ਨਾ ਆਇਓ ਤੇ ਆਪਾਂ ਮੰਡੇ ਨੂੰ ਗੱਲ ਕਰਾਂਗੇ, ਕਿਉਂਕਿ ਸਾਡੇ ਪ੍ਰਿੰਸੀਪਲ ਮੈਡਮ ਵੀ ਜਿਹੜੇ ਸੀ ਉਹ ਦੋ ਦਿਨ ਤੋਂ ਮੈਡੀਕਲ ਛੁੱਟੀ ਤੇ ਸੀ। ਤੇ ਜਦੋਂ ਫਿਰ ਮੈਂ ਕਿਹਾ ਵੀ ਮੈਂ ਵੀ ਨਹੀਂ ਆਉਣਾ, ਤੇ ਕਹਿੰਦੇ ਹੋਰ ਤੇ ਕੋਈ ਹੋਊਗਾ ਸਕੂਲ ਦੇ ਵਿੱਚ। ਇਹਨਾਂ ਦੀ ਮੇਰੀ ਫੋਨ ਕਾਲ ਤੁਸੀਂ ਚੈੱਕ ਕਰ ਸਕਦੇ ਜੇ, ਮੇਰਾ ਫੋਨ ਕੱਲ੍ਹ ਸਵੇਰੇ ਮੈਨੂੰ ਕਾਲ ਆਈ ਆ। ਫਿਰ ਇਹਨਾਂ ਨੇ ਕੀ ਕੀਤਾ, ਮੇਰੇ ਕ- ਰੋਕਣ ਦੇ ਬਾਵਜੂਦ ਇਹ ਸਕੂਲ ਦੇ ਵਿੱਚ ਆਣ ਕੇ ਇਹਨਾਂ ਨੇ ਜਿਹੜਾ ਵਾ ਕੱਲ੍ਹ ਮੇਰੀ ਐਬਸੈਂਸ ਦੇ ਵਿੱਚ ਜਿਹੜਾ ਵਾ ਹੱਲਾ ਗੁੱਲਾ ਕੀਤਾ। ਇਹ ਮੈਡਮ ਜਿਹੜੇ as a officiating English lecturer, vice principal ਸਾਡੇ ਸਕੂਲ ਦੇ, ਇਹਨਾਂ ਤੇ ਆਣ ਕੇ ਬੈਲ ਦਾ ਹਥੌੜਾ ਫੜ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਅੰਦਰ ਆਫਿਸ ਤੇ ਆਣ ਕੇ ਉਹ ਸਾਡੇ ਜਿਹੜੇ ਫਿਜ਼ੀਕਲ ਲੈਕਚਰਾਰ, ਉਹਨਾਂ ਨੇ ਆਣ ਕੇ ਅੱਗੇ ਰੋਕਿਆ ਸਾਰੇ ਟੀਚਰਸ ਨੇ। ਫਿਰ ਬਾਕੀ ਤੁਹਾਨੂੰ ਸਰ ਜਿਹੜਾ ਉਹ ਦੱਸਣਗੇ ਕਿ ਕੱਲ੍ਹ ਕੀ ਹੋਇਆ, ਕਿਉਂਕਿ ਕੱਲ੍ਹ ਮੈਂ ਹੈ ਨਹੀਂ। ਤੇ
ਸਕੂਲ ਦੇ ਵਿੱਚ ਮੈਮ ਵਾਸ਼ਰੂਮ ਬਣੇ ਹੋਏ ਆ, ਕਿਉਂ ਬੱਚੇ ਨੇ ਇਸ ਤਰੀਕੇ ਦਾ ਕੀਤਾ ਜੀ?
ਬਣੇ ਹੋਏ।
ਅ, ਪਹਿਲਾਂ ਵੀ
ਜਾਣ ਕੇ ਸਰ, ਉਹਨੇ ਜਾਣ ਕੇ ਸ਼ਰਾਰਤ ਕੀਤੀ ਹੈ ਬਿਲਕੁਲ। ਉਹਨੇ ਮੈਡਮ ਕੋਲੋਂ ਛੁੱਟੀ ਵੀ ਨਹੀਂ, ਮੈਂ ਮੈਡਮ ਨੂੰ ਪੁੱਛਿਆ ਵੀ ਤੁਹਾਡੇ ਕੋਲ ਕਿਤੇ ਇਹ ਤਾਂ ਨਹੀਂ ਕਿ ਛੁੱਟੀ ਲੈਣ ਆਇਆ? ਕਹਿੰਦੇ ਨਾ, ਬਿਲਕੁਲ ਨਹੀਂ, ਆਂਦੇ ਮੇਰੇ ਕੋਲ ਛੁੱਟੀ ਮੰਗਣ ਆਇਆ ਨਹੀਂ ਬਾਥਰੂਮ ਵਾਸਤੇ। ਸਰ ਅਸਲ ਵਿੱਚ ਬੱਚੇ ਜਿਹੜੇ ਆ ਉਹ ਮੈਨੂੰ ਦੱਸਣ ਤੋਂ ਝੱਕ ਗਏ, ਉਹਨਾਂ ਸਰ ਨੂੰ ਦੱਸਿਆ, ਉਹ ਤੁਹਾਨੂੰ ਦੱਸਣਗੇ। ਉਹ ਕਲਾਸ ਦੇ ਵਿੱਚ ਕੋਈ ਗਲਤ ਹਰਕਤ ਕਰਦਾ ਪਿਆ ਸੀ ਤੇ ਉਹ ਕਰਦੇ ਕਰਦੇ ਉਹਦਾ ਬਾਥਰੂਮ ਨਿਕਲਿਆ।
ਤੇ ਮੈਮ ਉਹਨੇ ਕੁੱਟਮਾਰ ਵਗੈਰਾ ਜਿਹੜੇ ਉਹਦੇ ਪੇਰੈਂਟਸ ਕਹਿੰਦੇ ਕੀਤੀ ਹੈ, ਉਹ ਇਸ ਤਰੀਕੇ ਦੇ ਜਿਹੜੇ ਇਲਜ਼ਾਮ ਉਹਦੇ ਫਾਦਰ ਨੇ ਲਗਾਏ, ਉਹਨੂੰ ਬਾਰੇ ਕੀ ਕਹਿਣਾ?
ਸਰ ਉਹ ਬਿਲਕੁਲ ਝੂਠ ਕਹਿ ਰਹੇ ਆ। ਸਗੋਂ ਉਹਨਾਂ ਨੇ ਸਾਨੂੰ ਇਹੋ ਜਿਹੀ ਮਤਲਬ ਸ਼ਬਦਾਵਲੀ ਬੋਲੀ ਹੈ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਵੀ ਇੰਨੇ ਗੰਦੇ ਲਫ਼ਜ਼ ਬੋਲੇ ਉਹਨਾਂ ਨੇ ਸਾਨੂੰ ਟੀਚਰਸ ਨੂੰ।
ਹੂੰ।
ਤੁਸੀਂ ਬੱਚਿਆਂ ਕੋਲੋਂ ਵੈਰੀਫਾਈ ਕਰ ਸਕਦੇ ਜੇ, ਸਾਰੇ ਬੱਚੇ ਸਕੂਲ ਦੇ ਵਿੱਚ ਹੀ ਜੋ ਉਹਨਾਂ ਕੱਲ੍ਹ ਤਮਾਸ਼ਾ ਕੀਤਾ, ਗਮਲੇ ਤੋੜ ਗਏ।
ਇਸ ਇਸ ਸੰਬੰਧੀ ਕੋਈ ਕੰਪਲੇਂਟ ਕੀਤੀ ਤੁਸੀਂ ਸਕੂਲ?
ਫਿਰ ਹਾਂਜੀ ਹਾਂਜੀ ਉਸੇ ਟਾਈਮ ਤੇ ਮੈਡਮ ਨੇ ਅ, ਪੁਲਿਸ ਨੂੰ ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰਕੇ ਪੁਲਿਸ ਨੂੰ ਬੁਲਾਇਆ। ਉਹ ਆਏ ਆ, ਬੱਚਿਆਂ ਕੋਲੋਂ ਬਿਆਨ ਲੈ ਕੇ ਗਏ, ਸਾਰਾ ਮੌਕਾ ਚੈੱਕ ਕੀਤਾ। ਫਿਰ ਅ, ਸ਼ਾਮ ਨੂੰ ਏਐਸਆਈ ਨਿਰਮਲ ਸਿੰਘ ਥਾਣਾ ਸਦਰ ਤਰਨਤਾਰਨ ਤੋਂ ਆਏ ਆ, ਉਹਨਾਂ ਨੇ ਵੀ ਆਣ ਕੇ ਸਾਰਾ ਮੌਕੇ ਦੀ ਜਿਹੜੀ ਆ ਵੇਖ ਕੇ ਤੇ ਲੈ ਕੇ ਗਏ ਆ, ਕੰਪਲੇਂਟ ਲਿਖਾ ਕੇ ਆਏ ਸਾਡੇ ਸਕੂਲ ਦੇ ਟੀਚਰਸ ਜਾ ਕੇ ਉੱਥੇ। ਫਿਰ ਉਸ ਤੋਂ ਬਾਅਦ ਉਹਨੇ ਮੈਨੂੰ ਫੇਰ ਕਾਲ, ਮੈਂ ਕੱਲ੍ਹ ਛੁੱਟੀ ਤੇ ਸੀ, ਸਾਡੇ ਕਿਤੇ ਕੋਈ ਡੈਥ ਹੋਈ ਰਿਸ਼ਤੇਦਾਰੀ 'ਚ, ਉੱਥੇ ਗਈ, ਉਹਨੇ ਫਿਰ ਵੀ ਮੈਨੂੰ ਕਾਲ ਕੀਤੀ ਬਾਅਦ ਦੇ ਵਿੱਚ ਫਿਰ ਦੋ ਵਜੇ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕਹਿੰਦਾ ਮੈਂ ਤੁਹਾਨੂੰ ਆਹ ਕਰ ਦੇਣਾ, ਉਹ ਕਰ ਦੇਣਾ। ਮੈਂ ਕਿਹਾ ਤੁਸੀਂ ਜੋ ਮਰਜ਼ੀ, ਤੁਸੀਂ ਮੇਰੇ ਵਿਰੁੱਧ ਪੁਲਿਸ ਕਾਰਵਾਈ ਕਰਦੇ ਜੇ। ਮੈਂ ਕਿਹਾ ਤੁਸੀਂ ਜੋ ਅੱਜ ਕੀਤਾ ਠੀਕ ਨਹੀਂ ਕੀਤਾ। ਫਿਰ ਮੈਂ ਉਹਨਾਂ ਦਾ ਇੱਥੇ ਥਾਣੇਦਾਰ ਸਾਹਿਬ ਆਏ ਸੀ ਅਤੇ ਸਰ ਨੇ ਮੇਰੀ ਉਹਨਾਂ ਨਾਲ ਗੱਲ ਕਰਾਈ ਅਤੇ ਉਹ ਕਹਿੰਦੇ ਤੁਸੀਂ ਇਹਦਾ ਫੋਨ ਜਿਹੜਾ ਬਲੋਕ ਕਰ ਦਿਓ ਵੀ ਤੁਹਾਨੂੰ ਬਾਰ-ਬਾਰ ਪਰੇਸ਼ਾਨ ਕਰ ਰਿਹਾ। ਬਲੋਕ ਕਰਨ ਦੇ ਬਾਵਜੂਦ ਫਿਰ ਇਹਨੇ ਮੈਨੂੰ WhatsApp 'ਤੇ ਜਿਹੜੇ ਆ ਉਹ ਮੈਸੇਜ ਭੇਜੇ, ਉਹ ਤੁਸੀਂ ਸੁਣ ਸਕਦੇ ਜੇ ਕਿ ਮੈਂ ਤੁਹਾਨੂੰ ਵੱਢ ਦੇਣਾ ਸਾਰਿਆਂ ਨੂੰ, ਸਕੂਲ ਦਾ ਮੈਂ ਸਕੂਲ ਨੂੰ ਅੱਗ ਲਾ ਦੇਣੀ ਆ, ਤੁਹਾਡਾ ਵੇਖਿਓ ਮੈਂ ਹਾਲ ਕੀ ਕਰਦਾ ਵਾਂ। ਬਹੁਤ ਜ਼ਿਆਦੀਆਂ ਧਮਕੀਆਂ ਦਿੱਤੀਆਂ। ਤੁਸੀਂ ਉਹ ਸਾਰੇ ਹੀ ਵੋਇਸ ਮੈਸੇਜ ਜਿਹੜੇ ਆ ਸਾਡੇ ਫੋਨਾਂ ਵਿੱਚ ਰਿਕਾਰਡਡ ਆ, ਤੁਸੀਂ ਸੁਣ ਸਕਦੇ ਜੀ।
ਠੀਕ ਹੈ ਜੀ।
ਬਾਕੀ ਤੁਹਾਨੂੰ ਕਮਲ ਮੈਡਮ ਜਿਹੜੇ ਆ ਇਹ ਦੱਸਣਗੇ ਕੱਲ੍ਹ।
ਨਹੀਂ
ਹਾਂਜੀ ਸਰਪੰਚ ਸਾਹਿਬ, ਕੀ ਨਾਮ ਆਪਣਾ ਤੇ ਕਿੱਥੋਂ ਦੇ ਸਰਪੰਚ ਆ ਜੀ ਆਪਾਂ?
ਮੇਰਾ ਨਾਮ ਸਰਦਾਰ ਕੁਲਵਿੰਦਰ ਸਿੰਘ, ਸਰਪੰਚ ਪੰਡੋਰੀ ਗੋਲਾ।
ਸਰ, ਸਕੂਲ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਸਾਰੇ ਸਟਾਫ ਨਾਲ ਗਾਲੀ ਗਲੋਚ ਕੀਤਾ ਗਿਆ, ਕੀ ਇਹ ਮਾਮਲਾ ਪੂਰਾ?
ਇਹ ਮਾਮਲਾ ਜੀ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਭੁੱਲਰ ਸਾਹਿਬ ਨੇ ਵੀ ਇੱਥੇ ਆਓ ਜਲਦੀ, ਮਤਲਬ ਉਹਨੇ ਬੱਚੇ ਨੇ ਵਿੱਚ ਵਾਸ਼ਰੂਮ ਕਰਤਾ ਵਾ, ਜਵਾਨ ਉੱਥੇ ਬੇਟੀਆਂ ਵਾ ਜੀ, ਅੱਠਵੀਂ ਕਲਾਸ ਦੇ ਵਿੱਚ ਪੜ੍ਹ ਹੈਗਾ ਵਾ ਅਤੇ ਉਹਨੇ ਗਲਤ ਕੰਮ ਕੀਤਾ ਅਤੇ ਆਓ।
ਹੂੰ ਹੂੰ
ਅਸੀਂ ਇੱਥੇ ਬੈਠੇ ਜੀ, ਆਣ ਕੇ ਗੱਲਬਾਤ ਕੀਤੀ ਸਾਰੀ।
ਹੂੰ
ਅਗਲੇ ਦਿਨ ਦਾ ਅਸੀਂ ਟਾਈਮ ਰੱਖ ਲਿਆ ਵੀ ਚਲੋ ਬਹਿ ਕੇ ਜਿਸ ਤਰ੍ਹਾਂ ਵੀ ਹੋਊਗਾ ਉਹ ਮਸਲਾ ਹੱਲ ਕਰ ਲਾਂਗੇ।
ਹੂੰ
ਇਹਦਾ ਜਿਹੜਾ ਡੈਡੀ ਹੈ ਜੀ ਮੁੰਡੇ ਦਾ, ਜੀ ਪ੍ਰਤਾਪ ਸਿੰਘ ਦਾ, ਉਹਨੇ ਪਹਿਲਾਂ ਮੈਸੇਜ ਬਹੁਤ ਗਲਤ ਇਹਨਾਂ ਨੂੰ ਸਾਡੇ ਟੀਚਰ ਸਾਹਿਬਾਨਾਂ ਨੂੰ ਭੇਜੇ ਆ ਜੀ, ਨਿੰਦਣਯੋਗ ਆ ਜੀ ਇਹ ਜਿਹੜੀਆਂ ਉਹਨੇ ਗੱਲਾਂ ਕੀਤੀਆਂ।
ਹੂੰ ਹੂੰ
ਫਿਰ ਉਹਨੇ ਮੁੜ ਕੇ ਆਣ ਕੇ ਅਗਲੇ ਦਿਨ ਆਣ ਕੇ ਤੇ ਬਹੁਤ ਭੰਨ ਤੋੜ ਕੀਤੀ ਹੈ ਜੀ, ਇੱਥੇ ਗਮਲੇ ਵੀ ਤੋੜਤੇ ਆਏ। ਸਾਡੇ ਟੀਚਰ ਸਾਹਿਬਾਨ ਸਾਹਿਬ, ਪ੍ਰਿੰਸੀਪਲ ਸਾਹਿਬ, ਉਹਨਾਂ ਨੂੰ ਵੀ, ਮਤਲਬ ਸਾਰੇ ਸਟਾਫ ਨੂੰ ਹੀ ਜੀ ਉਹ ਬਹੁਤ ਉਹਨੇ ਗਾਲੀ ਗਲੋਚ ਕੀਤਾ ਜੀ ਆਣ ਕੇ।
ਉਹ ਸਰਪੰਚ ਸਾਹਿਬ, ਉਹ ਬੰਦਾ ਵੀ ਕਹਿੰਦੇ ਕ੍ਰਿਮੀਨਲ ਟਾਈਪ ਦਾ, ਕੋਈ ਪਰਚੇ ਪੁਰਚੇ ਪਹਿਲਾਂ ਵੀ ਹੈਗੇ ਉਹਦੇ ਤੇ।
ਇਹਦਾ ਤੇ ਹੋ ਸਕਦਾ ਜੀ, ਇਹਦੇ ਬਾਰੇ ਤਾਂ ਚਲੋ ਮੈਨੂੰ ਜ਼ਿਆਦਾ ਨਹੀਂ ਜਾਣਕਾਰੀ, ਪਰ ਹੁਣ ਦਾ ਜਿਹੜਾ ਮੌਕੇ ਦਾ ਆ ਹੋਇਆ ਕੰਮ ਜੀ।
ਟੀਚਰਸ ਦੇ ਉੱਪਰ ਕਹਿੰਦੇ ਉਹਨੇ ਅ, ਕੁੱਟਮਾਰ ਕਰਨ ਦੀ ਜਾਂ ਕਿਸੇ ਵਾਰ ਕਰਨ ਦੀ ਕੋਸ਼ਿਸ਼ ਕੀਤੀ, ਸਪੋਰਟਸ ਟੀਚਰਾਂ ਨੂੰ ਗਰਾਊਂਡ 'ਚ ਗਾਲਾਂ ਕੱਢੀਆਂ, ਉਹ ਵੀ ਸਾਡਾ ਮਾਮਲਾ ਜੀ।
ਬਿਲਕੁਲ ਜੀ, ਬਿਲਕੁਲ ਹੋਇਆ ਜੀ ਮਾਮਲਾ। ਇੱਥੇ ਸਾਡੇ ਆਪਣੇ ਹੀ ਬੇਟੇ ਪੜ੍ਹ ਰਹੇ ਜੀ, ਉਹਨਾਂ ਵੀ ਸਾਨੂੰ ਦੱਸਿਆ ਵੀ ਇਹਨੇ ਬਹੁਤ ਜਾ ਕੇ ਇੱਥੇ ਪਾਇਆ ਜੀ, ਇੱਥੇ ਡਿਸਿਪਲਨ ਭੰਗ ਕੀਤਾ ਜੀ ਆਣ ਕੇ। ਇਹਨੇ ਨਹੀਂ ਕਰਨਾ ਚਾਹੀਦਾ, ਇਹਨੂੰ ਬਿਲਕੁਲ ਨਹੀਂ ਕਰਨਾ ਚਾਹੀਦੀ ਇਹ ਗੱਲ।
ਸਰਪੰਚ ਸਾਹਿਬ,
ਸਾਡੇ ਟੀਚਰ ਸਾਹਿਬਾਨ ਇਹ ਬਹੁਤ ਹੀ ਸਤਿਕਾਰਯੋਗ ਹੈ ਜੀ, ਸਾਰੇ ਬੜੀ ਪੜ੍ਹਾਈ ਦੇ ਲੈਵਲ 'ਤੇ ਬਹੁਤ ਉੱਚੀ ਜਾ ਰਹੇ ਆ ਜੀ, ਪਰ ਇਹਨਾਂ ਨੂੰ ਜੇ ਟੀਚਰ ਸਾਹਿਬਾਨਾਂ ਨੂੰ ਇਹ ਗਾਲਾਂ ਕੱਢਣ ਡੈ ਪਏ ਜਾਂ ਕੋਈ ਬੋਲਣ ਡੈ ਪਏ ਤੇ ਫਿਰ ਸਾਡੇ ਫਿਊਚਰ ਕੀ ਹੋਊਗਾ ਸਾਡਾ?
ਸਰਪੰਚ ਸਾਹਿਬ, ਇਸ ਬਾਬਤ ਹੁਣ ਪੰਚਾਇਤ ਵੱਲੋਂ ਜਿਹੜਾ ਇਸ ਤੇ ਕੀ ਐਕਸ਼ਨ ਲਿਆ ਜਾਏਗਾ?
ਐਕਸ਼ਨ ਜੀ ਇਹ 'ਤੇ ਤੇ ਅਸੀਂ ਇਹਨਾਂ ਦਿੱਤੀ ਹੈ ਦਰਖਾਸਤ ਪੁਲਿਸ ਨੂੰ, ਉਹ ਜੋ ਵੀ ਐਕਸ਼ਨ ਬਣਦਾ ਤੇ ਤੇ ਕਾਰਵਾਈ ਕਰਨੀ ਚਾਹੀਦੀ ਹੈ ਜੀ। ਜੇ ਇਹ 'ਤੇ ਨਹੀਂ ਕਰਦੇ ਕਾਰਵਾਈ ਤੇ ਕੱਲ੍ਹ ਨੂੰ ਹੋਰ ਕੋਈ ਬੱਚਾ ਉੱਠ ਕੇ ਕਰੂਗਾ ਜੀ ਵੀ ਇਹਨੂੰ ਕੀ ਕੀਤਾ, ਏਡੀ ਤਗੜੀ ਹਰਕਤ। ਕਈ ਜਿਹੜੀਆਂ ਹਰਕਤਾਂ ਹੁੰਦੀਆਂ ਨਾ ਜੀ, ਉਹ ਬਖਸ਼ਣਯੋਗ ਹੁੰਦੀਆਂ ਵੀ ਚਲੋ ਇਹਨੇ ਗਲਤੀ ਕੀਤੀ ਬਖਸ਼ ਦਿਓ, ਕੋਈ ਨਹੀਂ ਦੂਜੀ। ਪਰ ਜੋ ਅਸੀਂ ਇੱਥੇ ਸੁਣਿਆ ਆਣ ਕੇ, ਬੱਚਿਆਂ ਕੋਲ ਵੀ ਮੈਂ ਪੁੱਛਿਆ ਜੀ ਜਾ ਕੇ, ਇਕੱਲੇ ਨੇ ਜਾ ਕੇ ਪੁੱਛਿਆ ਵੀ ਬੱਚ ਬੇਟਾ ਕੀ ਗੱਲਬਾਤ, ਉਹਨਾਂ ਮੈਨੂੰ ਪੂਰੀ ਦੱਸੀ ਹਕੀਕਤ ਵੀ ਇਹਨੇ ਕੀਤਾ ਜੀ ਗਲਤ ਕੰਮ ਕੀਤਾ ਇੱਥੇ। ਇਸ ਕਰਕੇ ਇਹਨੂੰ ਜੋ ਵੀ ਬਣਦੀ ਇੱਥੇ ਸਜ਼ਾ, ਇਹਨੂੰ ਜਿਹੜਾ ਇਹਨੂੰ ਆਪਣਾ ਫਲ ਭੁਗਤਣਾ ਚਾਹੀਦਾ ਕੀਤੀ ਦਾ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਸਕੂਲ ਦੇ ਪ੍ਰਿੰਸੀਪਲ ਹੋ ਜੀ ਤੁਸੀਂ?
ਜੀ, ਮੇਰਾ ਨਾਮ ਹੈ ਗੀਤਾਂਜਲੀ, ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੰਡੋਰੀ ਗੋਲਾ ਦੀ ਪ੍ਰਿੰਸੀਪਲ
ਹਾਂ ਮੈਮ, ਕੀ ਮੈਟਰ ਹੋਇਆ ਕੱਲ੍ਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਪ੍ਰਿੰਸੀਪਲ ਸਾਹਿਬਾਨ ਟੀਚਰਾਂ ਦੇ ਉੱਪਰ ਐਲੀਗੇਸ਼ਨ ਲਗਾਏ ਜਾ ਰਹੇ ਆ, ਇੱਕ ਬੱਚੇ ਦਾ ਵੀ ਨਾਮ ਆ ਰਿਹਾ ਕਿ ਉਹਨੇ ਵਿੱਚ ਬਾਥਰੂਮ ਕੀਤਾ, ਕੀ ਸਾਰਾ ਮੈਟਰ ਕੀ ਹੈ ਜੀ?
ਹਾਂ। ਸਰ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਪਤਾ ਲੱਗਾ, ਸਾਡੇ ਟੀਚਰ ਨੇ ਦੱਸਿਆ ਕਿ ਜਿਹੜਾ ਲੜਕਾ ਆ ਅਜੇ ਪ੍ਰਤਾਪ ਸਿੰਘ, ਉਹਨੇ ਕਲਾਸ 'ਚ ਜਿਹੜੀ ਹੈ ਉਹ ਯੂਰਨ ਪਾਸ ਕੀਤਾ, ਜੋ ਕਿ ਬਹੁਤ ਗਲਤ ਹਰਕਤ ਸੀ। ਮੈਂ ਤਿੰਨ ਦਿਨ ਦੀ ਮੈਡੀਕਲ ਛੁੱਟੀ 'ਤੇ ਸੀ। ਮੈਨੂੰ ਮੇਰੇ ਟੀਚਰਸ ਨੇ ਫੋਨ ਕਰਕੇ ਇਨਫੋਰਮੇਸ਼ਨ ਦਿੱਤੀ ਹੈ ਕਿ ਬੱਚੇ ਨੇ ਇਸ ਤਰ੍ਹਾਂ ਕੀਤਾ ਆ। ਬੱਚੇ ਟੀਚਰਸ ਨੇ ਕੀ ਕੀਤਾ ਹੈ ਬਾਅਦ 'ਚੋਂ ਕਿ ਉਹਨਾਂ ਦੇ ਪੇਰੈਂਟਸ ਨੂੰ ਇਨਫੋਰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਬੱਚੇ ਨੇ ਗਲਤੀ ਕੀਤੀ ਹੈ, ਉਹਦੇ ਪੇਰੈਂਟਸ ਵੱਲੋਂ ਫੋਨ ਨਹੀਂ ਚੁੱਕਿਆ ਗਿਆ। ਫਿਰ ਇਹਨਾਂ ਨੇ ਪਿੰਡ ਦੇ ਸਰਪੰਚ, ਮੋਹਤਬਾਰ ਜਿੰਨੇ ਵੀ ਉਹਨਾਂ ਨਾਲ, ਉਹਨਾਂ ਸਾਰੇ ਸਕੂਲ ਨੇ ਉਹਨਾਂ ਨਾਲ ਰਾਬਤਾ ਕੀਤਾ ਆ। ਉਹਨਾਂ ਨੇ ਵੀ ਆ ਕੇ ਸਾਰਾ ਮੌਕਾ ਜਿਹੜਾ ਉਹ ਦੇਖਿਆ ਆ, ਬੱਚਿਆਂ ਨਾਲ ਗੱਲਬਾਤ ਕੀਤੀ ਆ, ਬੱਚਿਆਂ ਨੇ ਸਾਰੀ ਉਹਨਾਂ ਨੂੰ ਹਕੀਕਤ ਦੱਸੀ ਆ। ਉਸ ਤੋਂ ਬਾਅਦ ਫਿਰ ਪਿੰਡ ਵਾਲੇ ਨੇ ਹੀ ਕਿਹਾ, ਕੋਈ ਗੱਲ ਨਹੀਂ, ਆਪਾਂ ਇਹਦੇ ਨਾਲ ਬੈਠ ਕੇ ਗੱਲਬਾਤ ਕਰਾਂਗੇ। ਉਹਨੂੰ ਟਾਈਮ ਦਿੱਤਾ ਗਿਆ ਕਿ ਕੋਈ ਗੱਲ ਨਹੀਂ, ਤੁਸੀਂ ਆ ਜਾਓ ਸਕੂਲ ਦੇ ਵਿੱਚ, ਆਪਾਂ ਆਰਾਮ ਨਾਲ ਬੈਠ ਕੇ ਇਹਨੂੰ ਗੱਲ ਨੂੰ ਕਰਦੇ ਹਾਂ। ਪਰ ਉਹ ਜਿਹੜਾ ਜਿਹੜਾ ਉਹਦਾ ਫਾਦਰ ਸੀ, ਉਹਨੇ ਕਿਸੇ ਦੀ ਗੱਲ ਨਹੀਂ ਸੁਣੀ ਹੈਗੀ। ਉਹ ਜਿਹੜਾ ਕੱਲ੍ਹ ਸਕੂਲ ਦੇ ਵਿੱਚ ਆਇਆ, ਉਹ ਟੀਚਰਸ ਨੂੰ ਬਹੁਤ ਗਲਤ ਬੋਲ ਕੇ ਗਿਆ। ਬਹੁਤ ਗਲਤ ਉਹਨੇ ਵਰਡਿੰਗ ਟੀਚਰਸ ਵਾਸਤੇ ਯੂਜ਼ ਕੀਤੀ ਹੈ, ਜੋ ਕਿ ਬਹੁਤ ਹੀ ਮਾੜੀ ਗੱਲ ਆ। ਔਰ ਮੈਂ ਇਸ ਦੀ ਜਿਹੜੀ ਨਿੰਦਾ ਕਰਦੀ ਹਾਂ ਕਿ ਕਿਸੇ ਕੋਈ ਵੀ ਜਿਹੜਾ ਇਸ ਤਰ੍ਹਾਂ ਆ ਕੇ ਸਰਕਾਰੀ ਅਦਾਰੇ ਵਿੱਚ ਆ ਕੇ ਸਰਕਾਰੀ ਸਰਕਾਰੀ ਮੁਲਾਜ਼ਮ ਨੂੰ ਇਸ ਤਰ੍ਹਾਂ ਕਿਸ ਬੋਲ ਸਕਦਾ, ਫਿਰ ਕੋਈ ਗਲ ਕਿਸੇ ਵੀ ਟੀਚਰ ਦੀ ਕੋਈ ਗਲਤੀ ਨਹੀਂ ਹੈਗੀ ਇਹਦੇ ਵਿੱਚ। ਹਾਂਜੀ ਹਾਂਜੀ ਬਿਲਕੁਲ।
ਥ੍ਰੈਟ ਦਿੱਤੇ ਜਾ ਰਹੇ ਆ ਤੁਹਾਨੂੰ ਕਾਲਸ ਤੇ?
ਟੀਚਰਸ ਨੇ ਜਿਹੜੇ ਮੇਰੇ ਖਾਸ ਕਰਕੇ ਜਿਹੜੇ ਉਸ ਉਹਨਾਂ ਦੀ ਕਲਾਸ ਦੇ ਇੰਚਾਰਜ ਨੇ ਅਮਨ ਮੈਮ, ਉਹਨੂੰ ਉਹਨਾਂ ਨੂੰ ਖਾਸ ਕਰਕੇ ਉਹ ਫੋਨ ਕਰਕੇ ਥ੍ਰੈਟ ਦੇ ਰਿਹਾ ਔਰ ਉਹਨਾਂ ਨੂੰ ਕਹਿ ਰਿਹਾ ਮੈਂ ਬਾਕੀ ਟੀਚਰਸ ਵੀ ਜਿਹੜੇ ਆਉਂਦੇ ਹੈਗੇ ਆ, ਉਹਨਾਂ ਨੂੰ ਵੀ ਨੁਕਸਾਨ ਪਹੁੰਚਾਵਾਂਗਾ।
ਪ੍ਰਸ਼ਾ
ਗਵਰਨਮੈਂਟ ਸਕੂਲ ਹੈ, ਕਿਸ ਤਰੀਕੇ ਦਾ ਐਕਸ਼ਨ ਲਿੱਤਾ ਜਾ ਰਿਹਾ ਤੁਹਾਡੇ ਵੱਲੋਂ, ਪ੍ਰਿੰਸੀਪਲ ਸਾਹਿਬਾਨ ਵੱਲੋਂ, ਸਟਾਫ ਵੱਲੋਂ?
ਸਟਾਫ ਵੱਲੋਂ ਤੇ ਪ੍ਰਿੰਸ ਮੇਰੇ ਸਾਡੇ ਵੱਲੋਂ ਜਿਹੜੀ ਆ ਪੁਲਿਸ ਦੇ ਪੁਲਿਸ ਕਾਰਵਾਈ ਕੀਤੀ ਜਾ ਰਹੀ ਹੈ ਔਰ ਆਪਾਂ ਜਿਹੜਾ ਆਪਣੇ ਡਿਪਾਰਟਮੈਂਟ ਨੂੰ ਵੀ ਲਿਖ ਕੇ ਦਿੱਤਾ ਹੈ ਇਸ ਬਾਰੇ।
ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ ਜੀ, ਇਸ ਤੇ ਕੀ ਕਾਰਵਾਈ ਹੋਣੀ ਚਾਹੀਦੀ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ 'ਤੇ ਯੋਗ ਕਾਰਵਾਈ ਕੀਤੀ ਜਾਏ ਤਾਂ ਕਿ ਅੱਗੇ ਤੋਂ ਕੋਈ ਵੀ ਇਸ ਤਰ੍ਹਾਂ ਦਾ ਬੰਦਾ ਜਿਹੜਾ ਕਿਸੇ ਵੀ ਸਰਕਾਰੀ ਅਦਾਰੇ ਵਿੱਚ ਜਾ ਕੇ ਇਸ ਤਰ੍ਹਾਂ ਦੀ ਹਰਕਤ ਨਾ ਕਰੇ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਏਐਸਆਈ ਨਿਰਮਲ ਸਿੰਘ ਜੀ।
ਸਰ, ਇੱਕ ਵੀਡੀਓ ਵਾਇਰਲ ਹੋਈ ਹੈ ਜੀ ਪਿੰਡ ਪੰਡੋਰੀ ਗੋਲਾ, ਜਿੱਥੇ ਕਿ ਇੱਕ ਵਿਅਕਤੀ ਵੱਲੋਂ ਸਕੂਲ ਦੇ ਵਿੱਚ ਆ ਕੇ ਗਾਲੀ ਗਲੋਚ ਕੀਤਾ ਗਿਆ, ਧਮਕਾਇਆ ਗਿਆ ਟੀਚਰਾਂ ਨੂੰ, ਕੀ ਪੂਰਾ ਮਾਮਲਾ ਸੀ ਜੀ?
ਇਸ ਤਰ੍ਹਾਂ ਹੈ, ਮੈਡਮ ਅਮਨਦੀਪ ਕੌਰ ਮੈਥ ਅਧਿਆਪਕ ਨੇ ਪੰਡੋਰੀ ਗੋਲਾ ਸਕੂਲ ਵਿੱਚ ਲੱਗੇ, ਉਹਨਾਂ ਨੇ ਸਾਨੂੰ ਆਪਣਾ ਬਿਆਨ ਲਿਖਾਇਆ। ਉਹਦੇ ਬਿਆਨ ਦੇ ਆਧਾਰ 'ਤੇ ਅਸੀਂ ਰਾਜੂ ਸਿੰਘ ਪੁੱਤਰ ਧਰਮ ਸਿੰਘ ਤੇ ਉਸ ਦੀ ਪਤਨੀ ਬਲਵਿੰਦਰ ਕੌਰ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਵਾ।
ਸਰ, ਕੀ ਅ, ਅਪਰਾਧ ਕੀ ਹੋਇਆ ਸੀਗਾ, ਮੈਟਰ ਕੀ ਸੀਗਾ ਜੀ ਥੋੜਾ?
ਉਹਦਾ ਮੈਟਰ ਇਹ ਆ ਵੀ ਉਹਦੇ ਸਕੂਲ ਦੇ ਵਿੱਚ ਰਾਜੂ ਦਾ ਬੱਚਾ ਪੜ੍ਹਦਾ ਹੈ, ਅੱਠਵੀਂ ਕਲਾਸ ਦਾ ਉਹ ਵਿਦਿਆਰਥੀ ਹੈ। ਉਹਨੇ ਕਿਤੇ ਕਲਾਸਰੂਮ ਦੇ ਵਿੱਚ ਪਿਸ਼ਾਬ ਕੀਤਾ, ਉਹ ਪਿਸ਼ਾਬ ਨੂੰ ਲੈ ਕੇ ਹੀ ਇਹ ਸਾਰੇ ਮਾਮਲਾ ਚੱਲਿਆ ਹੈ।
ਠੀਕ ਹੈ ਜੀ। ਸਰ, ਕੀ ਕਾਰਵਾਈ ਹੋਈ ਹੈ ਜੀ ਉਹ ਵਿਅਕਤੀ ਦੇ ਉੱਪਰ, ਕਿਹੜਾ ਧਾਰਾ ਲੱਗੀ?
ਉਹ ਤੇ ਜਿਹੜੀ ਧਾਰਾ ਵਾ ਇੱਕ ਸੌ ਬੱਤੀ, ਤਿੰਨ ਸੌ ਚੌਵੀ ਚਾਰ, ਤਿੰਨ ਸੌ ਇਕਵੰਜਾ ਦੋ, ਉਨਾਸੀ ਬੀਐਨਐਸ ਦੇ ਤਹਿਤ ਪਰਚਾ ਦਰਜ ਕਰਕੇ ਦੋਸ਼ੀ ਦੇ ਉੱਤੇ ਰੇਡ ਕੀਤੇ ਜਾ ਰਹੇ ਆ। ਦੋਸ਼ੀ ਅਜੇ ਗ੍ਰਿਫਤ ਤੋਂ ਬਾਹਰ ਹੈ।
ਸੋ ਬਿਲਕੁਲ ਗੱਲਬਾਤ ਕੀਤੀ, ਤੁਸੀਂ ਦੇਖਿਆ ਕਿਸ ਤਰੀਕੇ ਦੇ ਖੁਲਾਸੇ ਜਿਹੜੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੇ ਕੀਤੇ, ਸਟਾਫ ਨੇ ਕੀਤੇ ਕਿ ਗੰਦੀ ਹਰਕਤ ਇੱਕ ਬੱਚੇ ਵੱਲੋਂ ਕੀਤੀ ਗਈ ਜਾਣਬੁੱਝ ਕੇ, ਤੇ ਉਸ ਤੋਂ ਬਾਅਦ ਜਿਹੜੀ ਇਹ ਸਕੂਲ ਦੇ ਵਿੱਚ ਛੁੱਟੀ ਹੋ ਗਈ ਸੀ, ਜਿਸ ਤੋਂ ਬਾਅਦ ਇਹ ਅ, ਜਦੋਂ ਅਗਲੇ ਦਿਨ ਆਉਂਦੇ ਨੇ, ਸਟਾਫ ਆਉਂਦਾ, ਜਿਹੜੇ ਸਵੀਪਰ ਆਉਂਦੇ ਨੇ, ਜੋ ਸਫਾਈ ਕਰਦੇ ਨੇ, ਕਮਰਾ ਜਿਹੜਾ ਬਦਬੂ ਨਾਲ ਭਰਿਆ ਹੋਇਆ ਸੀਗਾ ਤੇ ਬੱਚੇ ਵੱਲੋਂ ਵੀ ਜਿਹੜਾ ਹੋਰਾਂ ਦੋਸਤਾਂ ਨੂੰ, ਆਪਣੇ ਨੂੰ ਜਿਹੜੇ ਕਲਾਸਮੇਟ ਸੀਗੇ, ਧਮਕੀ ਦਿੱਤੀ ਗਈ ਕਿ ਜੇਕਰ ਤੁਸੀਂ ਮੇਰਾ ਨਾਮ ਲਓਗੇ ਤਾਂ ਤੁਹਾਡੇ ਨਾਲ ਕੁੱਟਮਾਰ ਕੀਤੀ ਜਾਏਗੀ। ਸਟਾਫ ਦੇ ਵਿੱਚ ਜਿਹੜਾ ਰੋਸ਼ ਦੇਖਣ ਨੂੰ ਮਿਲਿਆ, ਇਸ ਨੂੰ ਲੈ ਕੇ ਟੀਚਰਸ ਦੇ ਮਨ ਦੇ ਵਿੱਚ ਡਰ ਵੀ ਦੇਖਣ ਨੂੰ ਮਿਲਿਆ, ਕਿਉਂਕਿ ਇਸ ਤਰੀਕੇ ਨਾਲ ਆ ਕੇ ਕਿਤੇ ਨਾ ਕਿਤੇ ਜਦੋਂ ਇਸ ਤਰੀਕੇ ਦਾ ਮਾਹੌ- ਸਕੂਲ ਵਿੱਚ ਮਾਹੌਲ ਬਣਾਇਆ ਜਾਂਦਾ ਤੇ ਬੱਚੇ ਵੀ ਸਹਿਮ ਜਾਂਦੇ ਨੇ, ਸਕੂਲ ਦਾ ਸਟਾਫ ਸਹਿਮ ਜਾਂਦਾ। ਸੋ ਮੈਂ ਇਸ ਸੰਬੰਧਤ ਜਿਹੜੀ ਸਾਰੀ ਜਾਣਕਾਰੀ ਤੁਹਾਨੂੰ ਸਾਂਝੀ ਕੀਤੀ ਹੈ, ਵੀਡੀਓ ਜਿਹੜੀ ਵਾਇਰਲ ਹੋਈ ਸੀਗੀ ਉਸ ਦਾ ਸੱਚ ਤੁਹਾਡੇ ਤੱਕ ਪਹੁੰਚਾਇਆ। ਤੁਸੀਂ ਦੇਖਦੇ ਰਹੋ on air, ਮੈਂ ਦਾਨਿਸ਼ ਗੁਪਤਾ, ਤਰਨ।